ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈ ਬਹੁਤ ਹੀ ਭਾਵੁਕ ਹੈ ਤੇ ਦਿਲ ਨੂੰ ਝੰਜੋੜ ਦੇਣ ਵਾਲੀ ਹੈ, ਕਿਉਂਕਿ ਇਹ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਇਹ ਅਸਲ ਹੱਡ ਬੀਤੀ ਹੈ। ਇਹ ਮੇਰੇ ਆਪਣਿਆਂ ਦੇ ਨਾਲ ਬੀਤੀ ਘਟਨਾ ਹੈ। ਕਿਉਂਕਿ ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਸੁਣੋਗੇ, ਤਾਂ ਤੁਹਾਨੂੰ ਵੀ ਲੱਗੇਗਾ ਕਿ ਇਸ ਤਰ੍ਹਾਂ ਜਿਹੜੀਆਂ ਬਹੁਤ ਘਟਨਾਵਾਂ ਨੇ ਸਾਡੇ ਆਲੇ ਦੁਆਲੇ ਵਾਪਰਦੀਆਂ ਨੇ। ਕਈ ਵਾਰ ਅਸੀਂ ਉਹਨਾਂ ਦੇ ਨਾਲ ਸਿੱਧੇ ਜਾਂ ਅਸਿੱਧੇ ਤੌਰ 'ਤੇ ਜੁੜੇ ਵੀ ਹੁੰਦੇ ਹਾਂ। ਇਹ ਕਹਾਣੀ ਕੁਛ ਰਿਸ਼ਤਿਆਂ ਦੇ ਨਾਲ ਸੰਬੰਧਿਤ ਵੀ ਹੈ। ਇਹਨੂੰ ਮੈਂ ਕਹਾਣੀ ਤਾਂ ਨਹੀਂ ਕਹੂੰਗੀ, ਸੱਚੀ ਗੱਲ ਹੈ, ਸੱਚੀ ਘਟਨਾ ਹੈ। ਅਤੇ ਰਿਸ਼ਤੇ ਵੀ ਉਹ ਜਿਨ੍ਹਾਂ ਦੀ ਕੋਈ ਕਦਰ ਨਹੀਂ ਕੀਤੀ ਜਾਂਦੀ। ਹੁਣ ਇਹਦੇ 'ਚ ਜਿਹੜਾ ਰਿਸ਼ਤਾ ਇੱਕ ਮਾਂ ਦਾ ਆਪਣੇ ਪੁੱਤ ਨਾਲ ਹੁੰਦਾ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਦੇਖੋ, ਮਾਵਾਂ ਕਦੇ ਕੁਮਾਵਾਂ ਨਹੀਂ ਹੁੰਦੀਆਂ, ਮਾਪੇ ਕਦੇ ਕੁਮਾਪੇ ਨਹੀਂ ਹੁੰਦੇ, ਬਟ ਜਿਹੜੇ ਪੁੱਤ ਨੇ ਉਹ ਕੁਪੁੱਤ ਹੋ ਜਾਂਦੇ ਨੇ। ਇਸ ਘਟਨਾ ਦੇ ਵਿੱਚ ਭਾਵੇਂ ਪੁੱਤ ਵੀ ਕੁਪੁੱਤ ਨਹੀਂ ਹੋਇਆ, ਪਰ ਇੱਕ ਮਾਂ ਜਿਹੜੀ ਮੈਂ ਮਾਂ ਬੋਲੀ ਦੇ ਦਿਵਸ 'ਤੇ ਰੁਲਦੀ ਦੇਖੀ, ਉਹ ਮੇਰੀ ਨਾਨੀ ਸੀ। ਅਤੇ ਉਹਦੇ ਨਾਲ ਹੀ ਸੰਬੰਧਿਤ ਜਿਹੜੀ ਇਹ ਗੱਲ ਹੈ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਅਤੇ ਮੇਰੀ ਨਾਨੀ ਦਾ ਵੀ ਮੇਰੇ ਮਾਮੇ ਨਾਲ ਬਹੁਤ ਪਿਆਰ ਸੀ। ਉਹ ਸਾਰਿਆਂ ਤੋਂ ਛੋਟੇ ਤੋਂ ਇੱਕ ਵੱਡਾ ਸੀ ਬਸ। ਅਤੇ ਮਾਮਾ ਥੋੜ੍ਹਾ ਬਿਮਾਰ ਰਹਿੰਦਾ ਸੀ, ਉਮਰ ਉਹਦੀ ਕੋਈ ਖਾਸ ਨਹੀਂ ਸੀ। ਅਤੇ ਜਦੋਂ ਵੀ ਮਾਮਾ ਜੀ ਨੇ ਦਵਾਈ ਲੈ ਕੇ ਆਉਣਾ ਤਾਂ ਬੇਬੇ ਨੇ ਪੁੱਛਣਾ, "ਸਮਿੰਦਰਾ ਠੀਕ ਹੈ ਪੁੱਤ?" ਅਤੇ ਮਾਮੇ ਨੇ ਖਿਝ ਜਾਣਾ, "ਬੇਬੇ ਹੁਣ ਤਾਂ ਹਾਲੇ ਦਵਾਈ ਲੈ ਕੇ ਆਇਆ ਅਤੇ ਹੁਣ ਦੱਸ ਕੀ ਫਰਕ ਪੈ ਗਿਆ?" ਚਲੋ ਸਵੇਰ ਹੋ ਜਾਣੀ, ਸਵੇਰੇ ਮੂੰਹ ਨੂੰ ਪਾਣੀ ਦੀ ਘੁੱਟ ਨਾ ਲਾਉਣੀ ਅਤੇ ਫਿਰ ਪੁੱਛਣਾ, "ਸਮਿੰਦਰਾ ਠੀਕ ਹੈ ਪੁੱਤ, ਠੀਕ ਹੈ ਕੁਛ, ਤੈਨੂੰ ਕੋਈ ਫਰਕ ਪੈ ਗਿਆ?" ਅਤੇ ਮਾਮਾ ਇਹਨੂੰ ਸ਼ਾਇਦ ਇੰਨੀਆਂ ਜ਼ਿਆਦਾ ਬਿਮਾਰੀਆਂ ਸੀ ਅਤੇ ਉਹ ਖਿਝਿਆ ਰਹਿੰਦਾ ਸੀ। ਅਤੇ ਉਹਨੇ ਫੇਰ ਕਹਿ ਦੇਣਾ, "ਬੇਬੇ ਇਕੱਲੀ ਰਾਤ ਦਵਾਈ ਲਈ, ਉਹਦੇ ਨਾਲ ਇੰਨਾ ਦੱਸ ਮੈਨੂੰ ਕੀ ਫਰਕ ਪੈ ਗਿਆ?" ਅਤੇ ਮੈਂ ਬੇਬੇ ਨੂੰ ਕਈ ਵਾਰ ਕਹਿ ਦੇਣਾ ਵੀ ਬੇਬੇ ਤੂੰ ਫਿਰ ਨਾ ਪੁੱਛਿਆ ਕਰ ਜਦ ਮਾਮਾ ਖਿਝ ਜਾਂਦਾ, ਕਿਉਂਕਿ ਮੈਂ ਮਾਮੇ ਦੀ ਜਿਹੜੀ ਹਾਲਤ ਉਹਨੂੰ ਸਮਝ ਸਕਦੀ ਸੀ, ਪਰ ਮੈਂ ਬੇਬੇ ਦੀ ਹਾਲਤ ਨੂੰ ਨਹੀਂ ਸਮਝ ਸਕਦੀ ਸੀ, ਕਿਉਂਕਿ ਸ਼ਾਇਦ ਮੈਂ ਮਾਂ ਨਹੀਂ ਸੀ ਉਸ ਟਾਈਮ। ਕਿਉਂਕਿ ਇੱਕ ਜਿਹੜੀ ਮਾਂ ਹੈ ਉਹ ਆਪਣੇ ਬੱਚੇ ਦਾ ਦਰਦ ਬਹੁਤ ਵਧੀਆ ਤਰੀਕੇ ਨਾਲ ਸਮਝ ਲੈਂਦੀ ਹੈ।
ਅਤੇ ਫਿਰ ਬੇਬੇ ਨੇ ਮੈਨੂੰ ਕਹਿਣਾ ਵੀ ਮੇਰਾ ਦਿਲ ਨਹੀਂ ਪੈਂਦਾ। ਅਤੇ ਹੁਣ ਇਹ ਗੱਲਾਂ ਮੈਨੂੰ ਯਾਦ ਆਉਂਦੀਆਂ ਨੇ ਵੀ ਹਾਂ, ਇੱਕ ਮਾਂ ਦਾ ਦਿਲ ਨਹੀਂ ਪੈਂਦਾ ਹੁੰਦਾ, ਉਹਦੇ ਦਿਲ ਨੂੰ ਜਿਹੜੀ ਚੈਨ ਆ ਉਹ ਨਹੀਂ ਆਉਂਦੀ ਹੁੰਦੀ। ਅਤੇ ਮਾਮਾ ਵੀ ਗੁਰੂ ਘਰ ਦੇ ਵਿੱਚ ਕੀਰਤਨ ਕਰਨ ਵਾਲਾ ਬੰਦਾ ਸੀ। ਸਵੇਰੇ ਸ਼ਾਮ ਉਹਨੇ ਜਿਹੜੀਆਂ ਪੰਜ ਬਾਣੀਆਂ ਨੇ, ਨਿਤਨੇਮ ਹੈ, ਉਹਦਾ ਪਾਠ ਕਰਨਾ, ਸ਼ਾਮ ਨੂੰ ਰਹਿਰਾਸ ਦਾ ਪਾਠ ਕਰਨਾ, ਕੀਰਤਨ ਸੋਹਿਲੇ ਦਾ ਪਾਠ ਕਰਕੇ ਉਹਨਾਂ ਨੇ ਸੌਣਾ। ਅਤੇ ਇਸੇ ਕਰਕੇ ਮੈਂ ਵੀ ਕਈ ਵਾਰ ਰੱਬ ਨੂੰ ਉਲਾਂਭਾ ਹੁਣ ਤੱਕ ਦਿੰਦੀ ਆਈ ਹਾਂ ਕਿ ਰੱਬਾ ਵੀ ਜਿਹਨੇ ਗੁਰੂ ਘਰ ਦਾ ਪੱਲਾ ਨਹੀਂ ਛੱਡਿਆ, ਨਾ ਤਾਂ ਤੂੰ ਉਹਨੂੰ ਕੋਈ ਪੁੱਤ ਧੀ ਦਿੱਤਾ ਅਤੇ ਬਿਮਾਰੀਆਂ ਵੀ ਇੰਨੀਆਂ ਚਮੇੜਤੀਆਂ ਸੀ ਸਰੀਰ ਨੂੰ, ਅਤੇ ਇੰਨੀ ਘੱਟ ਉਮਰ ਦੇ ਵਿੱਚ ਤੂੰ ਉਹਨੂੰ ਸਾਡੇ ਕੋਲੋਂ ਖੋਹ ਲਿਆ। ਚਲੋ ਕੋਈ ਨਹੀਂ, ਸਾਨੂੰ ਇਹ ਪਤਾ ਵੀ ਇੱਕ ਦਿਨ ਜਿਹੜਾ ਜੀਅ ਧਰਤੀ 'ਤੇ ਆ ਗਿਆ ਉਹਨੇ ਜਾਣਾ ਹੀ ਹੈ। ਪਰ ਗੱਲ ਇਹ ਹੁੰਦੀ ਹੈ, ਜਦੋਂ ਮਾਂ ਦੇ ਬੈਠਿਆਂ ਕੋਈ ਉਹਦਾ ਧੀ ਪੁੱਤ ਇਸ ਦੁਨੀਆ ਤੋਂ ਉਹਨੂੰ ਛੱਡ ਕੇ ਚਲਾ ਜਾਂਦਾ ਤਾਂ ਉਹਦੇ ਦਿਲ 'ਤੇ ਕੀ ਬੀਤਦੀ ਹੈ। ਅਤੇ ਮਾਮੇ ਦੀ ਜਿਹੜੀ ਡੈਥ ਹੈ ਉਹ 30-31 ਜਨਵਰੀ ਨੂੰ ਹੋ ਜਾਂਦੀ ਹੈ। ਨਾਨੀ ਦਾ ਰੋ ਰੋ ਬਹੁਤ ਬੁਰਾ ਹਾਲ ਸੀ। ਉਹਨੇ ਕਹਿਣਾ ਕਿ ਮੈਂ ਤਿੰਨ ਪੁੱਤ ਤੋਰ 'ਤੇ ਬੈਠੀ ਨੇ, ਘਰ ਵਾਲਾ ਤੋਰਤਾ, ਇੱਕ ਧੀ ਤੋਰਤੀ, ਹੋਰ ਪਤਾ ਨਹੀਂ ਕਿੰਨੇ ਕੁ ਰਿਸ਼ਤੇ ਨੇ ਜਿਹੜੇ ਮੈਂ ਤੋਰਤੇ, ਇਹਦੇ ਨਾਲ ਤਾਂ ਮੈਨੂੰ ਹੀ ਲੈ ਜਾਂਦਾ ਰੱਬਾ, ਤੇਰੇ ਕੋਲ ਕਿਹੜਾ ਉੱਥੇ ਘਾਟਾ ਪਿਆ ਸੀ, ਮੈਂ ਹੁਣ ਇੱਥੇ ਬੈਠੀ ਕੀ ਕਰਦੀ ਹਾਂ, ਤੂੰ ਮੈਨੂੰ ਹੀ ਲੈ ਜਾਂਦਾ। ਅਤੇ ਜਦੋਂ ਮਾਮਾ ਜੀ ਦੀ ਡੈਥ ਹੋ ਜਾਂਦੀ ਹੈ, ਉਸੇ ਦਿਨ ਹੀ ਮੇਰੇ ਮੰਮਾ ਦੀਆਂ ਅੱਖਾਂ ਦਾ ਆਪਰੇਸ਼ਨ ਹੁੰਦਾ ਅਤੇ ਉਹਨਾਂ ਨੂੰ ਦੱਸਿਆ ਨਹੀਂ ਜਾਂਦਾ ਕਿ ਮਾਮਾ ਜੀ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ ਨੇ। ਕਿਉਂ ਨਹੀਂ ਦੱਸਿਆ ਜਾਂਦਾ? ਕਿਉਂਕਿ ਜਦੋਂ ਆਪਰੇਸ਼ਨ ਹੋ ਜਾਂਦਾ ਤਾਂ ਅੱਖਾਂ ਨਹੀਂ ਮਲਣੀਆਂ ਹੁੰਦੀਆਂ। ਇਸ ਕਰਕੇ ਉਹਨਾਂ ਦੇ ਨਾਲ ਮੈਂ ਕੋਈ ਵੀ ਇਸ ਤਰ੍ਹਾਂ ਜਿਹੜੀ ਗੱਲ ਹੈ ਨਾ ਕਿਸੇ ਹੋਰ ਰਿਸ਼ਤੇਦਾਰ ਨੇ ਉਹ ਉਹਨਾਂ ਨਾਲ ਸਾਂਝੀ ਨਹੀਂ ਕੀਤੀ। ਪਰ ਤੁਸੀਂ ਦੇਖੋ ਵੀ 30-31 ਜਨਵਰੀ ਨੂੰ ਡੈਥ ਹੁੰਦੀ ਹੈ ਅਤੇ ਉਸ ਤੋਂ ਬਾਅਦ ਫਰਵਰੀ ਦੇ ਵਿੱਚ ਜਿਹੜਾ ਮਾਂ ਬੋਲੀ ਦਿਵਸ ਹੈ ਉਹ ਕਾਲਜ ਦੇ ਵਿੱਚ ਮਨਾਉਣਾ ਹੁੰਦਾ। ਅਤੇ ਮੈਂ ਸਵੇਰੇ ਪਹਿਲਾਂ ਨਾਨੀ ਨੂੰ ਫੋਨ ਕਰਦੀ ਹਾਂ ਕਾਲਜ ਜਾਣ ਸਾਰ ਵੀ ਫਿਰ ਤਾਂ ਬਿਜ਼ੀ ਹੋ ਜਾਣਾ, ਫਿਰ ਮੈਂ ਫੋਨ ਨਹੀਂ ਕਰ ਸਕਣਾ। ਫੋਨ ਨਹੀਂ ਚੁੱਕਿਆ ਬੇਬੇ ਨੇ। ਚਲੋ ਮੈਂ ਸੋਚਿਆ ਵੀ ਨਹੀਂ ਸੁਣਿਆ ਹੋਣਾ, ਬਾਥਰੂਮ ਗਏ ਹੋਏ ਹੋਣਗੇ ਜਾਂ ਕਿਤੇ ਪਰਾਂ ਉਰਾਂ ਬੈਠੇ ਹੋਣਗੇ। ਪਰ ਜਦ ਤੋਂ ਜਿਹੜਾ ਇਹ ਦਿਵਸ ਮਨਾਉਣ ਵਾਲਾ ਪ੍ਰੋਗਰਾਮ ਹੈ ਸ਼ੁਰੂ ਹੋਣਾ ਸੀ, ਉਸ ਤੋਂ ਪਹਿਲਾਂ ਹੀ ਮੈਨੂੰ ਬੈਕ ਕਾਲ ਆ ਜਾਂਦੀ ਹੈ।
ਅਤੇ ਜਦੋਂ ਮੈਂ ਫੋਨ ਚੱਕਦੀ ਹਾਂ ਤਾਂ ਅੱਗੋਂ ਆਵਾਜ਼ ਕਿਸੇ ਮੁੰਡੇ ਦੀ ਸੀ। ਮੈਨੂੰ ਵੀ ਬਹੁਤ ਡਰ ਜਿਹਾ ਲੱਗਣ ਲੱਗ ਗਿਆ ਜਦੋਂ ਮੈਂ ਦੇਖਿਆ ਵੀ ਇਹ ਫੋਨ ਕਿਹਨੇ ਚੱਕ ਲਿਆ, ਪਰ ਮੇਰੇ ਦਿਮਾਗ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਆਈ। ਮੈਂ ਕਿਹਾ ਚਲੋ ਫੋਨ ਕਿਤੇ ਡਿੱਗ ਨਾ ਗਿਆ ਹੋਵੇ ਬੇਬੇ ਕੋਲੋਂ, ਵੀ ਚਲੋ ਉਹ ਮੁੰਡੇ ਨੇ ਵੀ ਮੈਨੂੰ ਹੀ ਬੈਕ ਕਾਲ ਕਰ ਲਈ, ਵੀ ਜਿਹੜੇ ਤੋਂ ਫੋਨ ਆਇਆ ਹੋਇਆ ਸੀ ਪਹਿਲਾਂ ਮਿਸ ਕਾਲ ਦੇਖ ਕੇ ਉਹਨੇ ਕਰ ਲਈ। ਅਤੇ ਜਦੋਂ ਮੈਂ ਹੈਲੋ ਕਿਹਾ, ਉਹਨੇ ਮੈਨੂੰ ਕਿਹਾ, ਭੈਣੇ ਕੌਣ ਬੋਲਦੇ ਹੋ? ਮੈਂ ਕਿਹਾ ਵੀਰੇ, ਮੈਂ ਕਿਹਾ ਇਹ ਫੋਨ ਵੀ ਬੇਬੇ ਦਾ, ਨਾਨੀ ਹੈ ਮੇਰੀ, ਮੈਂ ਇਹਨਾਂ ਦੀ ਛੋਟੀ ਕੁੜੀ ਦੀ ਕੁੜੀ ਹਾਂ। ਕਹਿੰਦਾ ਭੈਣੇ ਠੀਕ ਹੈ। ਮੈਂ ਕਿਹਾ ਵੀਰੇ ਕੀ ਗੱਲ ਹੋ ਗਈ? ਮੈਨੂੰ ਬਹੁਤ ਜੀਅ ਮੇਰਾ ਕਾਹਲਾ ਜਿਹਾ ਪੈਣ ਲੱਗ ਪਿਆ। ਅਤੇ ਜਿਹੜੀ ਗੱਲ ਉਹਨੇ ਮੈਨੂੰ ਦੱਸੀ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਅਤੇ ਮੈਨੂੰ ਲੱਗਿਆ ਵੀ ਮੈਂ ਹੁਣੇ ਉੱਥੇ ਉੱਡ ਕੇ ਚਲੀ ਜਾਵਾਂ। ਮੈਨੂੰ ਕਹਿੰਦਾ, ਭੈਣੇ ਬੇਬੇ ਤਾਂ ਸਿਵਿਆਂ 'ਚ ਪਈ ਸੀ। ਮੈਂ ਕਿਹਾ ਵੀਰੇ ਸਿਵਿਆਂ 'ਚ ਪਈ ਸੀ? ਕਹਿੰਦਾ ਜਿੱਥੇ ਵੀ ਤੁਹਾਡੇ ਮਾਮੇ ਦਾ ਸੰਸਕਾਰ ਕੀਤਾ ਸੀ ਉਸ ਥਾਂ 'ਤੇ। ਭੁੱਬ ਨਿਕਲੀ, ਪਰ ਮੈਂ ਕੁਛ ਨਹੀਂ ਕਰ ਸਕਦੀ ਸੀ। ਮੈਂ ਉਹਨੂੰ ਕਿਹਾ, ਵੀਰੇ ਕਿਵੇਂ ਨਾ ਕਿਵੇਂ ਹੁਣ ਤੁਸੀਂ ਘਰ ਛੱਡ ਆਓ ਅਤੇ ਇੱਕ ਵਾਰ ਤੁਸੀਂ ਘਰੇ ਜਾਂਦੇ ਹੋਏ ਕਹਿ ਵੀ ਦਿਓ ਅਤੇ ਮੈਂ ਫੋਨ ਕਰ ਦਿੰਦੀ ਹਾਂ ਮਾਮੀ ਉਹਨਾਂ ਨੂੰ, ਵੀਰੇ ਉਹਨਾਂ ਨੂੰ ਮੈਂ ਫੋਨ ਕਰ ਦਿੰਦੀ ਹਾਂ ਵੀ ਤੁਸੀਂ ਭਾਈ ਧਿਆਨ ਰੱਖਿਆ ਕਰੋ, ਕਿਤੇ ਨਾ ਜਾਣ ਦਿਓ ਅੱਗੇ ਤੋਂ। ਚਲੋ ਮੈਂ ਮਾਮੀ ਨੂੰ ਫੋਨ ਕੀਤਾ, ਮੈਂ ਕਿਹਾ ਮਾਮੀ ਵੀ ਆਹ ਗੱਲ ਐਵੇਂ ਹੋਈ ਹੈ। ਉਹ ਮੈਨੂੰ ਕਹਿੰਦੇ ਵੀ ਬੇਟੇ ਵੀ ਸਾਨੂੰ ਤਾਂ ਇਹ ਸੀ ਵੀ ਚਲੋ ਕਿਸੇ ਆਪਦੀ ਨਾਲ ਦੀ ਸਹੇਲੀ ਸਾਥਣ ਕੋਲ ਬਹਿ ਗਏ ਹੋਣਗੇ, ਘਰੇ ਨਹੀਂ ਜੀਅ ਲੱਗਦਾ। ਹੁਣ ਤੁਹਾਨੂੰ ਵੀ ਪਤਾ ਵੀ ਘਰ ਦੇ ਵਿੱਚੋਂ ਜਵਾਨ ਪੁੱਤ ਤੁਰ ਗਿਆ ਹੋਵੇ ਤਾਂ ਇੱਕ ਮਾਂ ਦਾ ਜਾਂ ਘਰ ਦੇ ਜਿਹੜੇ ਹੋਰ ਜੀਅ ਨੇ ਉਹਨਾਂ ਦਾ ਦਿਲ ਕਿਵੇਂ ਲੱਗ ਸਕਦਾ। ਫਿਰ ਮੈਂ ਆਪਣੇ ਮਾਸੀ ਜੀ ਦੇ ਬੇਟੇ ਨੂੰ ਫੋਨ ਕੀਤਾ, ਉਧਰ ਨੇੜੇ ਰਹਿੰਦੇ ਸੀ। ਮੈਂ ਕਿਹਾ ਵੀਰੇ ਲੱਖੀ ਤੂੰ, ਮੈਂ ਕਿਹਾ ਜ਼ਰੂਰ ਕੱਲ੍ਹ ਨੂੰ ਮਾਸੀ ਨੂੰ ਲੈ ਕੇ ਬੇਬੇ ਕੋਲ ਜਾ ਕੇ ਆ। ਅਤੇ ਉਹ ਮੈਂ ਕਿਹਾ ਇਹ ਗੱਲ ਇਸ ਤਰੀਕੇ ਨਾਲ ਹੋਈ ਹੈ। ਮੈਂ ਕਿਹਾ ਮੈਂ ਹੁਣ ਉੱਥੇ ਮੰਮੀ ਹੋਰਾਂ ਨੂੰ ਤਾਂ ਦੱਸ ਨਹੀਂ ਸਕਦੀ ਵੀ ਕੀ ਗੱਲ ਹੋਈ ਹੈ, ਵੀ ਮੰਮੀ ਨੂੰ ਕੁਛ ਦੱਸਣਾ ਨਹੀਂ ਹੈਗਾ ਜਦੋਂ, ਤੂੰ ਚਲਿਆ ਜਾ ਲੈ ਕੇ। ਅਤੇ ਮੈਂ ਕਿਹਾ ਵੈਸੇ ਵੀ ਤੂੰ ਛੇਤੀ ਗੇੜਾ ਮਾਰ ਲਿਆ ਕਰ ਉੱਧਰ, ਸਾਨੂੰ ਤਾਂ ਮੈਂ ਕਿਹਾ ਆਉਣਾ ਔਖਾ ਏ। ਅਤੇ ਉਹ ਮਾਸੀ ਨੂੰ ਮਿਲਾ ਲਿਆਇਆ। ਦੂਜੇ ਦਿਨ ਨੂੰ ਮੈਂ ਫਿਰ ਬੇਬੇ ਨੂੰ ਫੋਨ ਕੀਤਾ, ਬੇਬੇ ਨੇ ਫੋਨ ਚੱਕ ਲਿਆ। ਮੈਂ ਕਿਹਾ ਬੇਬੇ ਕੱਲ੍ਹ ਤੂੰ ਉੱਥੇ ਕੀ ਕਰਦੀ ਸੀ?
ਫੋਨ 'ਤੇ ਰੋਵੇ, ਮੇਰਾ ਉੱਥੇ ਪੁੱਤ ਹੈ। ਮੈਂ ਕਿਹਾ, ਨਹੀਂ ਬੇਬੇ, ਉੱਥੇ ਕੁਛ ਨਹੀਂ ਹੈਗਾ। ਜਿੰਨੀ ਦੇਰ ਤੁਹਾਡਾ ਪੁੱਤ ਸੀ ਆਪਣੇ ਨਾਲ, ਉਹਨਾਂ ਦਾ ਰਿਸ਼ਤਾ ਸੀ, ਉਹ ਆਪਣੇ ਕੋਲ ਰਹੇ, ਹੁਣ ਉੱਥੇ ਕੁਛ ਨਹੀਂ ਹੈਗਾ। ਅਤੇ ਉਹ ਮੁੰਡੇ ਨੇ ਨਾਲ ਮੈਨੂੰ ਇਹ ਗੱਲ ਵੀ ਦੱਸੀ ਸੀ, ਕਹਿੰਦਾ ਭੈਣੇ, ਹੱਡਾ ਰੋੜੀ ਦੇ ਵਿੱਚ ਤਾਂ ਕੁੱਤੇ ਹੀ ਬਹੁਤ ਨੇ, ਜੇ ਕੋਈ ਹੋਰ 19-21 ਗੱਲ ਹੋ ਗਈ ਫਿਰ। ਇਹੀ ਗੱਲ ਫਿਰ ਮੈਂ ਬੇਬੇ ਨੂੰ ਕਹੀ, ਆਪਣੇ ਮਾਸੀ ਦੇ ਮੁੰਡੇ ਨੂੰ ਵੀ ਦੱਸੀ। ਮੈਂ ਕਿਹਾ, ਲੱਖੀ, ਤੂੰ ਕਹਿ ਕੇ ਆਉਣਾ ਜ਼ਰੂਰ ਬੇਬੇ ਨੂੰ। ਮੈਂ ਬੇਬੇ ਨੂੰ ਕਿਹਾ, ਮੈਂ ਕਿਹਾ, ਮਾਂ, ਉੱਥੇ ਕੁੱਤੇ ਹੁੰਦੇ ਆ। ਮੈਂ ਕਿਹਾ, ਉੱਥੇ ਨਹੀਂ ਤੂੰ ਜਾਣਾ ਹੈਗਾ, ਉੱਥੇ ਕੁਛ ਨਹੀਂ ਹੈਗਾ ਆਪਣਾ। ਚਲੋ ਦਿਨ ਲੰਘਦੇ ਗਏ, ਫਿਰ ਵੀ ਇੱਕ ਜਿਹੜੀ ਮਾਂ ਹੈ ਉਹਦਾ ਆਪਣੇ ਪੁੱਤਰ ਨਾਲ, ਧੀਆਂ ਨਾਲ, ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨਾਲ ਪਿਆਰ ਹੀ ਇੰਨਾ ਹੁੰਦਾ। ਜਿਹੜੀਆਂ ਮਾਵਾਂ ਹੁੰਦੀਆਂ ਨੇ ਉਹ ਕਦੇ ਇਸ ਤਰ੍ਹਾਂ ਦੇ ਦੁੱਖ ਨੂੰ ਭੁੱਲ ਨਹੀਂ ਸਕਦੀਆਂ, ਭਾਵੇਂ ਅਸੀਂ ਉਹਨਾਂ ਨੂੰ ਹਜ਼ਾਰ ਖੁਸ਼ੀਆਂ ਦੇ ਦਈਏ। ਅਤੇ ਮਾਮੇ ਦੇ ਭੋਗ ਤੋਂ ਬਾਅਦ ਮਸੀਂ ਬੇਬੇ ਨੇ 6 ਮਹੀਨੇ ਹੀ ਕੱਟੇ ਅਤੇ ਉਹ ਰੱਖੜੀ ਵਾਲੇ ਦਿਨ ਸਾਨੂੰ ਸਦਾ ਲਈ ਅਲਵਿਦਾ ਕਹਿ ਗਏ। ਇਹਨਾਂ ਗੱਲਾਂ ਨੂੰ ਭਾਵੇਂ ਕਿੰਨੇ ਸਾਲ ਹੋ ਗਏ ਨੇ, ਪਰ ਹਾਲੇ ਵੀ ਲੱਗਦਾ ਵੀ ਜੇ ਨਾਨੀ ਜਿਉਂਦੀ ਹੁੰਦੀ ਤਾਂ ਸਾਡੀ ਮਾਂ ਦੇ ਜਿਹੜੇ ਸੰਧਾਰੇ ਨੇ ਉਹ ਨਾ ਖਤਮ ਹੁੰਦੇ। ਭਾਵੇਂ ਦੂਸਰੇ ਮਾਮਾ ਜੀ ਦੇ ਜਾਂਦੇ ਆ, ਕੋਈ ਇੰਨੀ ਗੱਲ ਨਹੀਂ, ਪਰ ਫਿਰ ਵੀ ਅਸੀਂ ਕਹਿੰਦੇ ਵੀ ਪੇਕੇ ਮਾਵਾਂ ਨਾਲ ਹੀ ਹੁੰਦੇ ਨੇ, ਇਹ ਗੱਲ ਸਹੀ ਹੈ। ਨਾਨਕੇ ਵੀ ਨਾਨਾ ਨਾਨੀ ਦੇ ਨਾਲ ਜ਼ਿਆਦਾ ਹੁੰਦੇ ਨੇ। ਅਤੇ ਬੇਬੇ ਦੇ ਭੋਗ ਤੋਂ ਬਾਅਦ ਕਿੰਨੇ ਸਾਲ ਹੋ ਗਏ ਨੇ, ਨਾਨਕਿਆਂ ਦਾ ਮੂੰਹ ਵੀ ਨਹੀਂ ਦੇਖਿਆ। ਮੇਰਾ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਦਾ ਮਤਲਬ ਸਿਰਫ ਇਹੀ ਹੈ ਕਿ ਜਿਹੜੇ ਰਿਸ਼ਤੇ ਸਾਡੇ ਕੋਲ ਹੈਗੇ ਨੇ, ਅਸੀਂ ਉਹਨਾਂ ਦੇ ਵਿੱਚ ਵਧੀਆ ਜਿਹੜਾ ਪਿਆਰ ਹੈ ਉਹ ਬਣਾ ਕੇ ਰੱਖੀਏ, ਕਿਉਂਕਿ ਜਿਹੜੀ ਸਾਹਾਂ ਦੀ ਡੋਰ ਹੈ ਸਾਨੂੰ ਨਹੀਂ ਪਤਾ ਕਿੰਨੀ ਕੁ ਲੰਬੀ ਚੱਲਣੀ ਹੈ, ਇਹ ਕਿੰਨੀ ਕੁ ਕਰੜੀ ਹੈ, ਕਿਉਂਕਿ ਇਹਨੇ ਟੁੱਟ ਹੀ ਜਾਣਾ। ਭਾਵੇਂ ਸਾਡਾ ਕੋਈ ਵੀ ਕਰੀਬੀ ਰਿਸ਼ਤਾ, ਚਾਹੇ ਅਸੀਂ ਆਂਢ ਗੁਆਂਢ ਦੇ ਵਿੱਚ ਰਹਿ ਰਹੇ ਹਾਂ, ਅਸੀਂ ਲੜਾਈ ਝਗੜਿਆਂ ਤੋਂ ਮੁਕਤ ਜਿਹੜੀ ਆਪਣੀ ਜ਼ਿੰਦਗੀ ਹੈ ਉਹ ਜਿਊਈਏ, ਕਿਉਂਕਿ ਮਰਨ ਤੋਂ ਬਾਅਦ ਤਾਂ ਸਾਰੇ ਯਾਦ ਕਰ ਲੈਂਦੇ ਨੇ, ਸਾਰੇ ਹਰੇਕ ਵਿਅਕਤੀ ਨੂੰ ਚੰਗਾ ਕਹਿ ਲੈਂਦੇ ਨੇ, ਪਰ ਜਿਉਂਦੇ ਜੀ ਉਹਦੀ ਜੇ ਕਦਰ ਕਰੀਏ ਤਾਂ ਜਿਹੜੀ ਸਾਡੀ ਜ਼ਿੰਦਗੀ ਹੈ ਹੋਰ ਵੀ ਸੋਹਣੀ ਹੋ ਸਕਦੀ ਹੈ। ਅਤੇ ਆਓ ਸਾਰੇ ਮਿਲ ਕੇ ਆਪਣੇ ਜਿਹੜੇ ਰਿਸ਼ਤੇ ਨੇ, ਭੈਣ ਭਰਾ ਦਾ, ਮਾਂ ਦਾ ਆਪਣੇ ਬੱਚਿਆਂ ਦੇ ਨਾਲ ਅਤੇ ਬੱਚਿਆਂ ਦਾ ਵੀ ਆਪਣੇ ਮਾਂ ਪਿਓ ਦੇ ਨਾਲ ਉਵੇਂ ਹੀ ਰਿਸ਼ਤਾ ਹੋਣਾ ਚਾਹੀਦਾ ਜਿਵੇਂ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਕਰਦੇ ਨੇ। ਹੁਣ ਮਾਂ ਪਿਓ ਸਾਨੂੰ ਪੈਦਾ ਕਰਦੇ ਆ, ਪਾਲਦੇ ਪੋਸ਼ਦੇ ਆ, ਸਾਨੂੰ ਪੜ੍ਹਾਉਂਦੇ ਲਿਖਾਉਂਦੇ ਆ, ਸਾਨੂੰ ਵੱਡਾ ਕਰਕੇ ਉਸ ਮੁਕਾਮ 'ਤੇ ਪਹੁੰਚਾਉਂਦੇ ਨੇ ਤਾਂ ਜੋ ਅਸੀਂ ਉਹਨਾਂ ਦੀ ਉਸ ਟਾਈਮ ਦੇ ਵਿੱਚ ਦੇਖਭਾਲ ਕਰ ਸਕੀਏ ਜਦੋਂ ਉਹਨਾਂ ਨੂੰ ਸਾਡੀ ਜ਼ਰੂਰਤ ਹੈ, ਕਿਉਂਕਿ ਉਹਨਾਂ ਨੇ ਛੋਟੇ ਹੁੰਦਿਆਂ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ। ਜਿਹੜੀ ਚੀਜ਼ ਦੀ ਸਾਨੂੰ ਲੋੜ ਵੀ ਨਹੀਂ ਹੁੰਦੀ, ਸਾਨੂੰ ਉਹ ਵੀ ਲੈ ਕੇ ਦਿੰਦੇ ਆ।
ਤੇ ਬੱਚਿਆਂ ਨੂੰ ਇਹ ਚਾਹੀਦਾ ਕਿ ਉਹ ਆਪਣੇ ਮਾਂ ਪਿਓ ਦੀ ਕਦਰ ਕਰਨ, ਉਹਨਾਂ ਦੀ ਰਿਸਪੈਕਟ ਕਰਨ। ਬਾਅਦ ਦੇ ਵਿੱਚ ਤਾਂ ਦੇਖੋ ਮੜੀਆਂ 'ਤੇ ਦੀਵੇ ਜਗਾਉਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਜਿਹੜਾ ਆਪਣਾ ਇਹ ਰਿਸ਼ਤਾ ਹੈ ਮਾਂ ਦਾ ਬੱਚਿਆਂ ਦੇ ਨਾਲ, ਆਪਣੇ ਪਿਓ ਦੇ ਨਾਲ, ਉਹ ਬਹੁਤ ਵਧੀਆ ਹੋਣਾ ਚਾਹੀਦਾ। ਇਹਦੇ ਵਿੱਚ ਕੋਈ ਜਿਹੜਾ ਲਾਲਚ ਹੈ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਰਿਸ਼ਤੇ ਇੱਕ ਵਾਰੀ ਬਣਦੇ ਨੇ, ਉਸ ਤੋਂ ਬਾਅਦ ਤਾਂ ਜੇ ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਹੋ ਵੀ ਜਾਂਦੀ ਹੈ ਤਾਂ ਉਹਦੇ 'ਚ ਗੰਢਾਂ ਪੈ ਜਾਂਦੀਆਂ ਨੇ, ਅਤੇ ਉਹ ਗੰਢਾਂ ਵਾਲੇ ਜਿਹੜੇ ਰਿਸ਼ਤੇ ਨੇ ਉਹ ਬਹੁਤੀ ਦੇਰ ਨਹੀਂ ਨਿਭਦੇ ਹੁੰਦੇ। ਅਤੇ ਹੁਣ ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਕਰਦੀ ਹਾਂ ਕਿ ਮੈਂ ਤਾਂ ਆਪਣੀ ਨਾਨੀ ਨੂੰ ਮਾਂ ਬੋਲੀ ਦੇ ਦਿਨ 'ਤੇ ਰੁਲਦੇ ਦੇਖਿਆ, ਅਤੇ ਜਿਹੜੀ ਕੋਈ ਹੋਰ ਮਾਂ ਹੈ ਉਹ ਕਦੇ ਕਿਸੇ ਵੀ ਦਿਨ 'ਤੇ ਨਾ ਰੁਲੇ, ਕਿਉਂਕਿ ਇੱਕ ਜਿਹੜਾ ਮਾਂ ਬੋਲੀ ਦਿਵਸ ਹੈ ਇਹਨੂੰ ਵੀ ਅਸੀਂ ਇੱਕ ਦਿਨ ਮਨਾਉਂਦੇ ਹਾਂ ਅਤੇ ਮਾਂ ਦਿਵਸ ਹੈ ਉਹਨੂੰ ਵੀ ਇੱਕ ਦਿਨ ਮਨਾਉਂਦੇ ਹਾਂ, ਜਦ ਕਿ ਤਾਂ ਸਾਰੀ ਜ਼ਿੰਦਗੀ ਸਾਰੇ ਦਿਨ ਸਾਡੀ ਮਾਂ ਦੇ ਨੇ, ਸਾਰੇ ਦਿਨ ਸਾਡੀ ਮਾਂ ਬੋਲੀ ਦੇ ਨੇ। ਅਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਅਤੇ ਤੁਹਾਨੂੰ ਕੁਛ ਸ਼ਾਇਦ ਸਿੱਖਣ ਨੂੰ ਵੀ ਮਿਲੇਗਾ। ਧੰਨਵਾਦ ਜੀ।